ਰੋਹਿਤ ਸੋਨੀ ਵਲੋਗ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਇਹ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਫਰੀਦਕੋਟ ਦੇ ਕੋਟਕਪੂਰਾ ਰੋਡ ਦੀਆਂ ਤਸਵੀਰਾਂ ਹਨ। ਇਸ ਵੇਲੇ ਇਸ ਰੋਡ ਦੇ ਉੱਤੇ ਦੋ ਧਿਰਾਂ ਦੇ ਵਿੱਚ ਭਿਆਨਕ ਜ਼ਬਰਦਸਤ ਲੜਾਈ ਹੋਈ ਹੈ। ਦੋ ਧਿਰਾਂ ਦੇ ਵਿੱਚ ਪੁਰਾਣੀ ਰੰਜਿਸ਼ ਦੇ ਚੱਲਦਿਆਂ ਜ਼ਬਰਦਸਤ ਲੜਾਈ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਇਸ ਲੜਾਈ ਦੇ ਵਿੱਚ ਦੋ ਧਿਰਾਂ ਦੇ ਆਹਮੋ ਸਾਹਮਣੇ ਗੋਲੀਆਂ ਚੱਲਣ ਦਾ ਸਮਾਚਾਰ ਵੀ ਪ੍ਰਾਪਤ ਹੋਇਆ ਹੈ। ਇਸ ਲੜਾਈ ਦੇ ਵਿੱਚ ਲਗਭਗ ਤਿੰਨ ਕਾਰਾਂ ਭੰਨੀਆਂ ਗਈਆਂ ਹਨ ਅਤੇ ਸ਼ੀਸ਼ੇ ਤੋੜੇ ਗਏ ਹਨ ਤੇ ਇਸ ਤੋਂ ਇਲਾਵਾ ਤਿੰਨ ਜਣਿਆਂ ਦੇ ਹੀ ਜ਼ਖਮੀ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਗੱਡੀਆਂ ਦੇ ਸ਼ੀਸ਼ੇ ਭੰਨੇ ਗਏ ਹਨ, ਸਾਰੀਆਂ ਬਾਰੀਆਂ ਦੇ ਸ਼ੀਸ਼ੇ ਭੰਨੇ ਗਏ ਹਨ। ਇਸ ਤੋਂ ਇਲਾਵਾ ਇੱਕ ਗੱਡੀ ਦੇ ਸ਼ੀਸ਼ੇ ਦੇ ਵਿੱਚ ਗੋਲੀ ਵੱਜੀ ਹੈ ਅਤੇ ਦੂਸਰੇ ਪਾਸੇ ਨਿਕਲ ਗਈ ਹੈ। ਤੁਹਾਨੂੰ ਦਿਖਾ ਰਹੇ ਹਾਂ ਉਸ ਗੱਡੀ ਦੇ ਵਿੱਚ ਵੱਜੀ ਹੋਈ, ਸ਼ੀਸ਼ੇ ਦੇ ਵਿੱਚ ਵੱਜੀ ਹੋਈ ਗੋਲੀ, ਜਿਹੜੀ ਕਿ ਕਾਰ ਦੇ ਇੱਕ ਪਾਸਿਓਂ ਸ਼ੀਸ਼ੇ ਦੇ ਵਿੱਚ ਵੱਜੀ ਹੈ ਅਤੇ ਦੂਸਰੇ ਪਾਸੇ ਨਿਕਲ ਗਈ ਹੈ। ਇਹ ਕਾਰਾਂ ਬੈਂਕ ਆਫ ਬੜੌਦਾ ਦੇ ਸਾਹਮਣੇ ਖੜ੍ਹੀਆਂ ਸਨ। ਇਹ ਤੁਸੀਂ ਦੇਖ ਰਹੇ ਹੋ, ਆਹ ਦੇਖੋ, ਗੋਲੀ ਸ਼ੀਸ਼ੇ ਦੇ ਵਿੱਚ ਵੱਜੀ ਹੋਈ ਹੈ ਤੇ ਦੂਸਰੇ ਪਾਸੇ ਨਿਕਲ ਗਈ ਹੈ। ਤੁਹਾਨੂੰ ਦਿਖਾ ਰਹੇ ਹਾਂ ਉਸ ਦਾ ਦੂਸਰਾ ਪਾਸਾ ਵੀ। ਆਹ ਦੇਖੋ, ਇਸ ਪਾਸੇ ਦੀ ਗੋਲੀ ਨਿਕਲ ਕੇ ਇਸ ਗੱਡੀ ਦੇ ਵਿੱਚ ਵੱਜੀ ਹੈ ਤੇ ਗੱਡੀ ਦੇ ਇਸ ਦੇ ਸ਼ੀਸ਼ੇ ਵੀ ਭੰਨੇ ਗਏ ਹਨ। ਇਸ ਮੌਕੇ ਤੇ ਪੁਲਿਸ, ਫਰੀਦਕੋਟ ਪੁਲਿਸ ਜਿਹੜੀ ਆ, ਉਹ ਮੌਕੇ ਤੇ ਪਹੁੰਚ ਚੁੱਕੀ ਹੈ। ਇਸ ਮੌਕੇ ਤੇ ਫਰੀਦਕੋਟ ਪੁਲਿਸ ਦੇ ਡੀਐਸਪੀ ਤਰਲੋਚਨ ਸਿੰਘ ਆਪਣੀ ਪੁਲਿਸ ਪਾਰਟੀ ਦੇ ਨਾਲ ਮੌਕੇ ਤੇ ਪਹੁੰਚੇ ਹਨ ਅਤੇ ਲੋਕਾਂ ਨਾਲ ਗੱਲਬਾਤ ਕਰ ਰਹੇ ਹਨ। ਇਸ ਮੌਕੇ ਡੀਐਸਪੀ ਤਰਲੋਚਨ ਸਿੰਘ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕੀ ਕਿਹਾ, ਤੁਹਾਨੂੰ ਸੁਣਾਉਂਦੇ ਹਾਂ ਡੀਐਸਪੀ ਤਰਲੋਚਨ ਸਿੰਘ ਜੀ ਦੇ ਪੱਤਰਕਾਰਾਂ ਨਾਲ ਹੋਈ ਵਾਰਤਾਲਾਪ ਦੇ ਮੁੱਖ ਅੰਸ਼।
ਪੁਲਿਸ ਵੱਲੋਂ ਅਸੀਂ ਮੌਕੇ ਤੇ ਪਹੁੰਚਿਆ ਤੇ ਜਿਹੜੇ ਇਹਨਾਂ ਦੇ ਵਿੱਚ ਦੋਨਾਂ ਪਾਰਟੀਆਂ ਦੇ ਹਥਿਆਰ ਵਰਤੇ ਗਏ, ਜਿਨ੍ਹਾਂ ਵੱਲੋਂ ਵਰਤੇ ਗਏ ਨੇ, ਉਹਨਾਂ ਜਲਦੀ ਜਲਦੀ ਗ੍ਰਿਫਤਾਰ ਕਰਦੇ ਆ। ਅਜੇ ਸਾਨੂੰ ਕੋਈ ਇਸ ਵੱਲੋਂ ਕੋਈ ਸਟੇਟਮੈਂਟ ਨਹੀਂ ਆਈ, ਪਰ ਜੋ
ਸਰ, ਕਿਸੇ ਗੈਂਗ ਨਾਲ ਰਿਲੇਟਡ ਹੋ ਸਕਦੇ ਜਾਂ ਕੋਈ ਪਰਸਨਲ?
ਨਹੀਂ, ਇਹ ਗੈਂਗ ਨਾਲ ਨਹੀਂ ਹੈ, ਇਹਨਾਂ ਦੀ ਆਪਸੀ ਕੋਈ ਪਰਸਨਲ ਰੰਜਿਸ਼ ਚੱਲ ਰਹੀ ਹੈ।